Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਾਦੀਆਂ ਦੇ ਬੁੱਟਰ ਉੱਤੇ ਜਨਰਲ ਸਟੋਰ ਨੂੰ ਲੱਗੀ ਅੱਗ ਬੁਝਾਉਣ ਲਈ ਕਾਦੀਆਂ ਦੀ ਅਹਿਮਦੀਆ ਜਮਾਤ ਵੱਲੋਂ ਵੀ ਅਹਿਮ ਭੂਮਿਕਾ ਨਿਭਾਉਂਦੇ ਹੋਏ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਅਤੇ ਪਾਣੀ ਦਾ ਵੀ ਪੂਰਾ ਇੰਤਜ਼ਾਮ ਕੀਤਾ ਗਿਆ, ਜਿਸ ਦੇ ਲਈ ਨਗਰ ਕੌਂਸਲ ਬਟਾਲਾ ਦੇ ਫਾਇਰ ਬ੍ਰਿਗੇਡ ਅਫਸਰ ਨੀਰਜ ਸ਼ਰਮਾ ਵੱਲੋਂ ਅਹਿਮਦੀਆ ਜਮਾਤ ਦਾ ਧੰਨਵਾਦ ਕੀਤਾ ਗਿਆ ਅਤੇ ਕਿਹਾ ਗਿਆ ਕਿ ਜੇਕਰ ਅਹਿਮਦੀਆ ਜਮਾਤ ਮਦਦ ਨਾ ਕਰਦੀ ਤਾਂ ਅੱਗ ਤੇ ਕਾਬੂ ਪਾਉਣਾ ਬਹੁਤ ਮੁਸ਼ਕਿਲ ਸੀ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਪਾਣੀ ਦਾ ਟੂਲ ਹਰ ਸ਼ਹਿਰ ਵਿੱਚ ਲਾਜ਼ਮੀ ਹੋਣਾ ਚਾਹੀਦਾ ਹੈ, ਕਿਉਂਕਿ ਅਜਿਹੀਆਂ ਘਟਨਾਵਾਂ ਦੱਸ ਕੇ ਨਹੀਂ ਆਉਂਦੀਆਂ। ਜੇਕਰ ਹਰ ਸ਼ਹਿਰ ਵਿੱਚ ਪਾਣੀ ਦੇ ਟੂਲ ਹੋਣਗੇ ਤਾਂ ਅੱਗ ਤੇ ਜਲਦੀ ਕਾਬੂ ਪਾਇਆ ਜਾ ਸਕੇਗਾ, ਜਿਸ ਨਾਲ ਭਾਰੀ ਨੁਕਸਾਨ ਹੋਣ ਤੋਂ ਬਚਾਅ ਰਹੇਗਾ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਥੋੜ੍ਹੀ ਜਿਹੀ ਦਿੱਕਤ ਦਾ ਸਾਹਮਣਾ ਕਰਨਾ ਪਿਆ, ਲੇਕਿਨ ਸਾਨੂੰ ਕਾਦੀਆਂ ਵਿੱਚੋਂ ਫਸਟ ਟਾਈਮ ਆ ਵੀ ਜਿਹੜਾ ਨੂਰ ਹਸਪਤਾਲ ਤੋਂ ਇੰਨੀ ਵਧੀਆ ਸਾਨੂੰ ਪਾਣੀ ਦੀ ਸਪਲਾਈ ਮਿਲੀ ਆ ਵੀ ਸਾਡੀ ਗੱਡੀ ਕੋਈ ਵੀ ਨਹੀਂ ਟੁੱਟੀ ਪਾਣੀ ਤੋਂ, ਵੀ ਜਿਹੜਾ ਅਸੀਂ ਕਹੀਏ ਵੀ ਪੰਜ ਮਿੰਟ ਵੀ ਨਹੀਂ ਪਾਣੀ ਬੰਦ ਹੋਣ ਦਿੱਤਾ।
ਹੋਰ ਕਿੰਨੇ ਘੰਟੇ ਲੱਗੇ ਅੱਗ ਬੁਝਾਉਣ?
ਲਗਾਤਾਰ। ਅੱਗ 'ਚ ਸਰ ਤਿੰਨ ਵਜੇ ਤੋਂ ਲੱਗੇ ਦੇ ਆ ਜੀ, ਤੇ ਹੁਣ ਤੁਹਾਡੇ ਸਾਹਮਣੇ ਹੀ ਆ ਵੀ ਸਾਢੇ ਬਾਰਾਂ ਹੋ ਗਏ ਆ। ਤਿੰਨ ਮੰਜ਼ਲਾਂ ਦੁਕਾਨ ਸੀ ਔਰ ਇਹਦੇ ਅੰਦਰ ਇਹਨਾਂ ਨੇ ਪਾਰਟੀਸ਼ਨਾਂ, ਮਤਲਬ ਵੀ ਕਮਰੇ ਟਾਈਪ ਬਣਾਏ ਦੇ ਸੀਗੇ, ਜਿਹਦੇ ਕਰਕੇ ਅੰਦਰ ਜਾਣਾ ਵੀ ਥੋੜ੍ਹਾ ਜਿਹਾ ਔਖਾ ਲੱਗ ਰਿਹਾ ਸੀ ਔਰ ਬਿਲਡਿੰਗ ਵੀ ਕਾਫੀ ਪੁਰਾਣੀ ਆ, ਜਿਹਦੇ ਕਰਕੇ ਕੋਲੈਪਸ ਹੋਣ ਦਾ ਵੀ ਡਰ ਸੀ। ਇਸ ਕਰਕੇ ਬਾਹਰੋਂ ਹੀ ਜ਼ਿਆਦਾ ਕੰਮ ਚਲਾਇਆ ਵਾ।
ਸਵੇਰੇ ਜਿਹੜੀ ਇਹ ਇਹ ਦੋ ਵਜੇ ਇਹਨਾਂ ਨੂੰ ਖਬਰ, ਕਿਸੇ ਨੇ ਫੋਨ ਕੀਤਾ ਕਿ ਇੱਥੇ ਧੂੰਆਂ ਨਿਕਲ ਰਿਹਾ ਹੈ। ਜਦੋਂ ਆਏ ਨੇ, ਆ ਕੇ ਵੇਖਿਆ ਤੇ ਅੱਗ ਬੜੇ ਵੱਡੇ ਪੱਧਰ ਤੇ ਜਿਹੜੀ ਲੱਗੀ ਸੀ। ਮੈਂ ਸਮਝਣਾ ਉਸ ਵੇਲੇ ਇਹਨੇ ਸਾਡੇ ਪਰਿਵਾਰ ਨੂੰ ਵੀ ਫੋਨ ਕੀਤਾ, ਕਿਉਂਕਿ ਮੇਰੇ ਭਤੀਜੇ ਦਾ ਬਹੁਤ ਇਹ ਪਿਆਰਾ ਭਰਾਵਾਂ ਵਰਗਾ ਮਿੱਤਰ ਹੈ। ਉਸ ਵੇਲੇ ਤੋਂ ਹੀ ਲੱਗੇ ਨੇ ਤੇ ਅਹਿਮਦੀਆ ਜਮਾਤ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਉਹਨਾਂ ਆਪਣਾ ਜਨਰੇਟਰ ਬਾਲ ਕੇ ਇਸ ਵੇਲੇ ਤੱਕ ਜਿਹੜਾ ਪਾਣੀ ਆ ਰਿਹਾ ਉਹਨਾਂ ਦੇ ਟਿਊਬਵੈੱਲਾਂ ਤੋਂ ਆ ਰਿਹਾ, ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਟਿਊਬਵੈੱਲ ਨੇ ਉਹ ਹੈ ਤੇ ਹੈ ਨੇ, ਪਰ ਲਾਈਟ ਬੰਦ ਹੋਣ ਕਰਕੇ ਉੱਥੋਂ ਪਾਣੀ ਦੀ ਸਪਲਾਈ ਨਹੀਂ। ਇਹਦੇ ਨਾਲ ਨਾਲ ਨਗਰ ਕੌਂਸਲ ਦੇ ਮੁਲਾਜ਼ਮ ਜਿਹੜੇ ਰਾਜਾ ਜੀ ਨੇ, ਉਹਨਾਂ ਨੇ ਵੀ ਉਸੇ ਵੇਲੇ ਜੇਸੀਬੀ ਭੇਜ ਕੇ ਮੁਲਾਜ਼ਮ ਆਪਣਿਆਂ ਨੂੰ ਘਰਾਂ ਚੋਂ ਸੱਦ ਕੇ ਬਹੁਤ ਵੱਡਾ ਸਹਿਯੋਗ ਕੀਤਾ। ਪੁਲਿਸ ਪ੍ਰਸ਼ਾਸਨ ਉਸ ਵੇਲੇ ਆਈ ਹੈ, ਪਰ ਜਿੱਡਾ ਵੱਡਾ ਨੁਕਸਾਨ ਹੋ ਗਿਆ ਇਹਦੀ ਪੂਰਤੀ ਕਰਨੀ ਜਿਹੜੀ ਗੱਲਾਂ ਨਾਲ ਨਹੀਂ ਪੂਰਤੀ ਹੋ ਸਕਦੀ। ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਇਹਦੀ ਨਿਰਪੱਖ ਜਾਂਚ ਵੀ ਕੀਤੀ ਜਾਵੇ ਔਰ ਜਿਹੜਾ ਇਹਦਾ ਨੁਕਸਾਨ ਹੋਇਆ ਉਹਦੀ ਭਰਾਈ ਵੀ ਕਰਵਾਈ ਜਾਵੇ।